ਹਾਂਜੀ ਵੀਰੋ, ਖੋਲ੍ਹਤੀ ਮੁੰਡਿਆਂ ਨੇ ਸ਼ੋਅ ਤੇ TURBO ਦਾ ਕੰਮ ਹੋ ਚੱਲਿਆ ਜੀ ਸਟਾਰਟ, ਠੀਕ ਹੈ। ਤੁਹਾਨੂੰ ਦਿਖਾਉਂਦੇ ਆ, ਆਹ ਕਰੋ ਚੈੱਕ, ਖੁੱਲ੍ਹ ਗਿਆ ਉਸਤਾਦ। ਤੇ TURBO ਤਾਂ ਗਈ ਇਹਦੀ, ਇਹ ਵਾਲੀ ਆਵਾਜ਼ ਆਉਣ ਲੱਗ ਗਈ ਸੀ ਇਹ ਚੋਂ। ਸੌਖੇ ਹੀ ਖੁੱਲ੍ਹ ਗਏ, ਲੱਗਦੇ ਸੀ ਵੀ ਔਖੇ ਕਰਨਗੇ ਪਰ ਖੁੱਲ੍ਹ ਗਏ ਆ। ਵੀਰੋ, ਇਹਨੂੰ ਨਾ ਆਪਾਂ ਭੱਠੀ ਸਮੇਤ ਹੀ ਖੋਲ੍ਹ ਦੇਣਾ ਹੈ TURBO ਨੂੰ, ਠੀਕ ਹੈ। ਤੇ ਫਿਰ ਦੂਜੀ ਭੱਠੀ ਰੱਖ ਕੇ ਉੱਤੇ, ਕਿਉਂਕਿ ਇਹ ਫਿਟਿੰਗ ਸਾਂਭ ਕੇ ਰੱਖ ਲੈਣੀ ਆ ਆਪਾਂ, ਠੀਕ ਹੈ। ਇਹ ਫਿਟਿੰਗ ਨਹੀਂ ਆਪਾਂ ਖਰਾਬ ਕਰਨੀ ਜੇ ਬਾਈ ਚਾਂਸ ਜਿੱਦਾਂ ਆਪਾਂ ਖੇਤੀ ਖੂਤੀ ਨੂੰ ਜਿੱਦਾਂ ਯੂਜ਼ ਕਰਨਾ ਆ, ਫਿਰ ਸੇਮ ਇਹੀ ਫਿਟਿੰਗ ਲੱਗ ਜਾਇਆ ਕਰਨੀ ਦੁਬਾਰਾ ਆਪਣੀ, ਤੇ ਆਪਾਂ ਨੂੰ ਚੱਕਰਮੈਂਟ ਨਹੀਂ ਪਿਆ ਕਰਨਾ ਫਿਟਿੰਗ ਵਾਲਾ। ਹਾਂਜੀ, ਸੋ ਫਿਟਿੰਗ ਖੋਲ੍ਹਣੀ ਕਰਤੀ ਹੈ ਸ਼ੁਰੂ। ਸਲੈਂਸਰ ਤਾਂ ਖੁੱਲ੍ਹ ਚੱਲਿਆ, ਸਲੈਂਸਰ ਭੱਠੀ ਸਾਰਾ ਖੋਲ੍ਹ ਦੇਣਾ ਇੱਥੋਂ, ਠੀਕ ਹੈ। ਤੇ ਫਿਰ ਇਹਦੇ ਵਾਸਤੇ ਜਿਹੜਾ ਪੁਰਜਾ ਮੰਗਾਇਆ ਉਹ Fit ਕਰਾਂਗੇ ਇੱਥੇ ਭੱਠੀ ਸਮੇਤ, ਤੇ ਇੱਥੇ ਭੱਠੀ ਵੀ ਦੂਜੀ ਲਾਉਣੀ ਆ ਹੁਣ। ਉਹਦਾ ਜੁਗਾੜਮੈਂਟ ਮੁੰਡਾ ਬਣਾਉਂਦਾ ਪਿਆ ਸੀ, ਸ਼ਾਇਦ ਗਿਆ ਸਮਾਨ ਸਮੂਨ ਲੈਣ। ਆਹ ਚੈੱਕ ਕਰੋ VGT TURBO, ਇਹ ਆ VGT TURBO। ਛੋਟੇ ਛੋਟੇ ਜਿਹੇ ਆ, ਪਰ ਭਾਈ ਇਹ ਇੰਜਣ ਕਰਾ ਦਿੰਦੇ ਆ ਟਰੈਕਟਰਾਂ ਦੇ, ਇੰਨਾ ਔਖਾ ਕਰ ਦਿੰਦੇ ਕੰਮ ਨੂੰ। ਤੇ ਬਾਕੀ ਭਾਈ ਲਵੀ ਸਿਆਂ, TURBO ਤੁੜਾਤੀ ਆ।
ਖਾ ਗਿਆ ਇਹ ਕੋ।
ਚਲੋ ਚੱਲਦੇ ਆ, ਭੁੱਖ ਲੱਗੀ ਮੈਨੂੰ ਵੀ। ਚਲੋ ਜੀ, ਆਪਾਂ ਫਿਰ ਪੇਟ ਪੂਜਾ ਕਰਕੇ ਆਉਂਦੇ ਆ। ਤੇ ਟਰੈਕਟਰ ਦੀ TURBO ਅਸੀਂ ਆਉਂਦਿਆਂ ਨੇ ਹੀ ਪਾੜ ਲਈ ਵੈਸੇ। ਖੁੱਲ੍ਹ ਗਿਆ ਸਾਰਾ ਸਮਾਨ, ਬਸ ਕੱਢਤਾ ਮੁੰਡੇ ਨੇ, TURBO ਟਰਬੋ ਪਾਸੇ ਕਰ ਦੇਣਾ ਹੁਣ, ਭੱਠੀ ਸਮੇਤ ਖੋਲ੍ਹਤਾ। ਆ ਗਈ ਜੇ, ਆ ਗਈ ਜੇ TURBO ਬਾਹਰ। ਕਰੋ ਹਾਂ ਚੈੱਕ ਇਹਨੂੰ ਭਲਾ। ਹੈਂ? ਲਾਟਰੀ ਨਿਕਲ ਗਈ ਆ। ਹਾਂ, ਉਹ ਲਾ ਲਾਈ ਇਹਨੂੰ ਜੁਗਾੜ ਜੇ ਨੂੰ ਇਹਦੇ ਨੂੰ। ਉਹ ਦੇ ਗਈ, ਦਿਖਾਈ। ਐ ਐ ਕਰਦੀ ਡਾਂਸ ਅੰਦਰ। ਚੱਕੋ।
ਕੱਢ ਗਈ 2 ਸਾਲ।
2 ਸਾਲ ਨਹੀਂ, ਡੇਢ ਕੁ ਸਾਲ ਕੁ ਕੱਢ ਗਈ ਆ।
ਸਾਲ ਕੁ ਹੋਇਆ।
ਸਾਲ, ਹਾਂ, ਸੁਪਰ ਸੀਡਰ ਤੋਂ ਪਹਿਲਾਂ ਲਵਾ ਕੇ ਲੈ ਗਿਆ ਸੀ ਤੁਹਾਡੇ, ਯਾਦ ਆ ਉਦੋਂ? ਸਾਲ ਕੱਢ ਗਈ ਪੂਰਾ। ਸਾਲ ਤੋਂ ਜ਼ਿਆਦਾ ਕੱਢ ਗਈ, ਹਾਂ, ਸਾਲ ਤੋਂ ਜ਼ਿਆਦਾ। ਪਰ ਇਹ ਵੀ ਆ ਬਾਈ, ਧੱਕਾ ਬਹੁਤ ਕੀਤਾ ਇਹਨਾਂ ਯਾਰ। ਸੋ ਇਸ TURBO ਦਾ ਤਾਂ ਹੋ ਗਿਆ ਕੰਮ। ਆਹ ਸਾਈਡਾਂ ਸਾਰੀਆਂ ਰਗੜ ਹੋ ਗਈਆਂ, ਦੇਖੋ, ਆਹ ਚੈੱਕ ਕਰੋ ਤੁਸੀਂ। ਇਹ ਨਾ ਆਵਾਜ਼ ਕਰਦੀ ਸੀ ਉੱਥੇ ਜਦੋਂ ਆਪਾਂ ਰੇਸਾਂ ਰੂਸਾਂ ਮਾਰਦੇ ਸੀ, ਮੈਂ ਉਦੋਂ ਹੀ ਲਾ ਲਿਆ ਹਿਸਾਬ, ਮੈਂ ਕਿਹਾ ਵੀ ਇਹਦਾ ਹੋ ਗਿਆ ਕੰਮ ਤੇ ਤਾਂ ਹੀ ਇਹਨੂੰ ਖੁਲਾਇਆ। ਪਰ ਟਾਈਮ ਬਹੁਤ ਕੱਢ ਗਈ ਵੀਰੋ ਆਹ TURBO, ਘੱਟੋ ਘੱਟ 1.5 ਸਾਲ ਦੇ ਨੇੜੇ ਤੇੜੇ ਕੱਢ ਗਈ ਆ, ਠੀਕ ਹੈ। ਤੇ ਫਿਰ ਇੱਥੇ ਸੀਜ਼ਨ ਵੀ ਲੱਗੇ ਆ, ਦੋ ਸੀਜ਼ਨ ਲੱਗ ਗਏ, ਠੀਕ ਹੈ। ਵਧੀਆ ਐਨ ਖਿੱਚ ਕੇ ਆਪਾਂ ਟਰੈਕਟਰ ਨੂੰ ਵੈਸੇ ਵੀ ਚਲਾਈਦਾ, ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਫਿਰ ਸਪੀਤੀ ਵੀ ਜਾ ਆਇਆ ਟਰੈਕਟਰ ਇਸੇ TURBO ਨਾਲ, ਚੰਗਾ ਇਹਨਾਂ ਤੋੜ ਭੰਨ ਇਹਦੀ ਵਿਚਾਰੀ ਦੀ ਹੋਈ ਆ, ਠੀਕ।
ਤੇ ਮਾੜਾ ਮਾੜਾ ਟੈਲਦੀਆਂ TURBO, ਹਲਕੀਆਂ ਹਲਕੀਆਂ ਤੇਲ ਦਿਖਾਉਂਦੀਆਂ ਹੀ ਹੁੰਦੀਆਂ, ਪਰ ਇਹਨੇ ਦਿਖਾਇਆ ਨਹੀਂ ਤੇਲ। ਵੈਸੇ ਟੁੱਟਣ ਤੋਂ ਬਾਅਦ ਵੀ ਵਿਚਾਰੀ ਸਾਹ ਕੱਢ ਗਈ, ਇੱਥੇ ਵਰਕਸ਼ਾਪ ਤੱਕ ਪਹੁੰਚਾਤਾ ਟਰੈਕਟਰ, ਟੋਹ ਹੋ ਕੇ ਨਹੀਂ ਆਇਆ। ਇੰਨਾ ਆਪਣੇ ਝੋਟੇ ਦਾ ਹੈਗਾ ਆ ਮਾਣ ਆਪਣੇ ਨੂੰ ਵੀ ਟੋਹ ਹੋ ਕੇ ਨਹੀਂ ਆਇਆ, ਆ ਗਿਆ। ਕਰ ਲਓ ਚੈੱਕ ਜੌਂਡੀਅਰ ਦਾ ਇੰਜਣ, ਠੀਕ ਹੈ। ਇੱਥੇ ਇੱਥੇ ਆਹ ਸਮਾਨ ਹੁੰਦਾ ਬਾਈ, ਦੇਖ ਲਓ। ਉਹ ਤਾਂ ਪੱਕਾ ਬੰਦ ਰਹਿਣਾ ਆ, ਕੋਈ ਨੀ ਟੈਨਸ਼ਨ। ਆਹ ਚੈੱਕ ਕਰੋ, ਪੈਕਿੰਗਾਂ ਪੈਂਦੀਆਂ। ਸਾਡਾ ਪਹਿਲੀ ਵਾਰੀ 'ਚ ਕੰਮ ਸੂਤ ਆ ਜੇ, ਇਦਾਂ ਕਦੀ ਹੋ ਸਕਦਾ ਆ? ਉਹ ਮੁੰਡਾ ਬੋਲਟ ਲੈ ਕੇ ਆਇਆ, ਬੋਲਟ ਗਲਤ ਦੇ ਦਿੱਤੇ ਉਹਨੇ, ਬੋਲਟ ਦੂਜੇ ਲੱਗਣੇ ਹੁਣ ਇਹਨੂੰ। ਤੇ ਹਲੇ ਇੱਕ ਵਾਰੀ ਪੰਪ ਵੀ ਆਪਾਂ ਨੂੰ ਥੋੜਾ ਜਿਹਾ ਸੈੱਟ ਕਰਨਾ ਪੈਣਾ। ਅੱਛਾ, ਰੇਸ ਲੂਜ਼ ਆ, ਤਾਂ ਹੀ ਮੈਂ ਕਹਾਂ, ਮੈਂ ਕਿਹਾ ਰੇਸ ਆਉਂਦੀ ਨਹੀਂ ਉਸ ਹਿਸਾਬ ਨਾਲ। ਇਹਨੂੰ ਵੀ ਸੈੱਟ ਕਰਾਂਗੇ ਰੇਸ ਨੂੰ ਵੀ। ਚਲੋ, ਭੱਠੀ ਤਾਂ ਵੀਰੋ ਕਰਤੀ ਆਪਾਂ ਫਿੱਟ, ਠੀਕ ਹੈ। ਤੇ ਹੁਣ ਬਾਕੀ ਅੱਗੇ TURBO ਦਾ ਫਿਟਿੰਗ ਬਣਾਉਣ ਡੇ ਆ ਮੁੰਡੇ ਉੱਧਰ, ਉਹ ਬਣ ਜਵੇ ਤੇ ਫਿਰ TURBO ਵੀ ਰੱਖ ਦਾਂਗੇ ਇੱਥੇ ਛੇਤੀ ਤੋਂ ਛੇਤੀ। ਹਲੇ ਸਲੈਂਸਰ ਬਣਾਉਣਾ ਆ, ਛੋਟੇ ਛੋਟੇ ਕੰਮ ਬਹੁਤ ਆ ਇਹਦੇ ਕਰਨ ਵਾਲੇ। ਤੇ ਆਪਣਾ ਭਰਾਵਾਂ ਦਾ ਬਹੁਤ ਬਹੁਤ thank you ਆ ਭਾਈ, ਸਾਰੇ ਹੀ ਕਹੇ ਤੇ ਕੰਮ ਹੋ ਹੀ ਜਾਂਦੇ ਆ ਆਪਣੇ, ਠੀਕ ਹੈ। ਤੇ ਛੇਤੀ ਤੋਂ ਛੇਤੀ ਇਹਦੇ ਕੰਮ ਜਿਹੜੇ ਆ ਉਹ ਨਿਬੜਦੇ ਕਰ ਲਈਏ। ਮੇਲਾ ਵੀ ਨਜ਼ਦੀਕ ਆ ਗਿਆ, 16 ਤਰੀਕ ਤਾਂ ਆ ਰਹਿ ਗਈ ਬਸ। ਮੁੰਡੇ ਫਿਟਿੰਗ ਪੱਟੀ ਜਾਂਦੇ ਆ, ਪੈਪ ਪੂਪ ਸਾਰੇ ਲਾਤੇ ਇਹਦੇ। ਤੇ ਹੁਣ TURBO ਰੱਖ ਕੇ ਫੇਰ ਪੈਪ ਦੇਖਣੇ ਪੈਣੇ ਆ, ਕਿਹੜਾ ਕਿਹੜਾ ਕਿੱਥੇ ਆ, ਕੀ ਹਿਸਾਬ ਕਿਤਾਬ ਆ। ਨਵਾਂ ਹੀ ਬਣਨਾ ਹਿਸਾਬ ਕਿਤਾਬ, ਕਿਉਂਕਿ ਭੱਠੀ ਆਪਾਂ ਚੇਂਜ ਕਰਤੀ ਇਹਦੀ, ਭੱਠੀ ਦੂਜੀ ਲਾਈ ਆ ਤਾਂ ਕਰਕੇ। ਆਹ ਤਾਂ ਤੁਸੀਂ ਭੱਠੀ ਦਾ ਹਾਲ ਦੇਖ ਹੀ ਸਕਦੇ ਆ, ਠੀਕ ਹੈ, ਤੁਹਾਡੇ ਸਾਹਮਣੇ ਹੀ ਆ ਹਿਸਾਬ ਕਿਤਾਬ। ਆ ਗਈ ਆਪਣੀ TURBO, ਇਹਨੂੰ ਕਰਾਂਗੇ ਫਿੱਟ, ਥੋੜ੍ਹੀਆਂ ਸੈਟਿੰਗਾਂ ਵੈਟਿੰਗਾਂ ਕਰਨੀਆਂ ਪੈਣੀਆਂ ਆ ਤੇ ਫਿਰ ਇਹਨੂੰ ਫਿੱਟ ਕਰਾਂਗੇ। ਇਹਦਾ ਹੀ ਬੜਾ ਪੰਗਾ ਚੱਲਣ ਡਿਆ ਸੀ, ਅੱਜ ਫਿੱਟ ਕਰਦੇ, ਕੱਲ੍ਹ ਫਿੱਟ ਕਰਦੇ। ਆਖਰ ਨੂੰ ਸੋਚਿਆ ਸੀ ਬਈ ਉਹ TURBO ਬਚ ਹੀ ਜਾਵੇ, ਪਰ ਬਚੀ ਨਹੀਂ, ਇਹਦਾ ਕੰਮ ਹੋ ਗਿਆ ਵਿਚਾਰੀ ਦਾ, ਇਹ ਤਾਂ ਰਗੜੀ ਗਈ। ਇਹਦੇ ਵੀਰੋ TURBO ਸੈੱਟ ਕਰਕੇ ਫਿਰ ਪੈਪ ਵੀ ਆਪਾਂ ਨੂੰ ਕਰਨੇ ਪੈਣੇ। ਇੱਕ ਆਪਾਂ ਜਿਹੜਾ ਉੱਪਰ ਜੈਨ ਆ ਇਹ ਪਾਉਣਾ ਆ ਟੈਪਟ ਕਵਰ ਦਾ, ਇਹ ਨਾ ਲੀਕ ਸੀਗਾ ਉਦਣ, ਇਦਾਂ ਹੀ ਕੱਸਤਾ ਕਿਉਂਕਿ ਨਕੋਦਰ ਜਾਣਾ ਪੈਣਾ ਸੀ, ਜੈਨ ਇੱਥੇ ਹੈ ਨਹੀਂ ਸੀਗਾ, ਤਾਂ ਕਰਕੇ ਆਪਾਂ ਚੱਕ ਕੇ ਫਿਰ ਇਦਾਂ ਸਿਸਟਮ ਹੀ ਉਹ ਬਣਾਤਾ। ਇਹਨੂੰ ਹੁਣ ਲਾ ਦਾਂਗੇ ਤੇ ਇਹ ਕਰਕੇ ਫਿਰ ਹੁਣ TURBO ਫਿੱਟ ਕਰਨ ਤੋਂ ਬਾਅਦ ਪੈਪਾਂ ਵਾਲਾ ਜੁਗਾੜਮੈਂਟ ਕਰਦੇ ਆ। ਤੇ ਜਦੋਂ ਇੱਕ ਵਾਰੀ ਆ ਮੇਲੇ ਮੂਲੇ ਨਿਬੜ ਜਾਣ, ਫਿਰ ਨਾ ਆਪਾਂ ਇਹਦੇ ਇੰਟਰਕੂਲਰ ਦੇ ਪੈਪ ਵੀ ਸਪੈਸ਼ਲ ਬਣਾਉਣੇ ਆ। ਆਹ ਜਿਹੜਾ ਬੈਂਡ ਇਦਾਂ ਪੈਂਦਾ ਨਾ, ਇਹਨੂੰ ਖਤਮ ਕਰਕੇ ਆਪਾਂ ਬੈਂਡ ਹੀ ਇੰਨਾ ਕੁ ਰੱਖਿਆ ਕਰਨਾ ਬਸ, ਇੱਥੋਂ ਲੋਹੇ ਦਾ ਹੀ ਬੈਂਡ ਸਿੱਧਾ ਹੋਸ ਪੈਪ ਪੈਂਦਾ ਕਰ ਦੇਣਾ ਸਿੱਧਾ ਛੋਟਾ, ਤਾਂ ਕਿ ਆਪਾਂ ਨੂੰ ਚੱਕਰਮੈਂਟ ਹੀ ਨਾ ਪਵੇ ਕੋਈ। ਆਪਾਂ ਪੈਪ ਹੀ ਦੂਜੇ ਬਣਾ ਦੇਣੇ ਆ। ਆ ਭੱਠੀ ਵਾਲਾ ਵੀ ਇਸ ਟਾਈਮ ਟੈਂਪਰੇਰੀ ਕਰਨ ਲੱਗੇ ਆ ਜੁਗਾੜ, ਭੱਠੀ ਵੀ ਇਹਦੀ ਦੂਜੀ ਬਣਾਵਾਂਗੇ, ਕਾਢ ਸੈੱਟ ਕਰਕੇ ਲਾਵਾਂਗੇ। ਨਹੀਂ, ਕਾਢ ਉੱਥੇ ਵੱਜਦੀ ਆ ਪਿੱਛੇ ਨਾ, ਤੇ ਹੁਣ ਕਈ ਬੰਦੇ ਕਹਿੰਦੇ ਵੀ ਸਿੰਪਲ ਟਰੈਕਟਰ ਚਲਾਉਂਦੇ ਇਦਾਂ ਉਦਾਂ। ਸਿੰਪਲ ਵੀਰੇ ਕਿਸੇ ਦੇ ਨਹੀਂ ਚੱਲਦੇ ਮੇਲਿਆਂ ਤੇ, ਸਾਰਿਆਂ ਦੇ ਮੋਡੀਫਾਈ ਕਰਕੇ ਹੀ ਚੱਲਦੇ ਆ, ਠੀਕ ਹੈ। ਭਾਵੇਂ ਕੋਈ ਸਵਰਾਜ ਆ, ਭਾਵੇਂ ਸੋਨਾਲੀਕਾ, ਭਾਵੇਂ ਜੌਂਡੀਅਰ, ਭਾਵੇਂ ਹਾਲੈਂਡ, ਸਾਰੇ ਮੋਡੀਫਾਈ ਕਰਕੇ ਹੀ ਲੈ ਕੇ ਆਉਂਦੇ ਆ। ਉਹ ਗੱਲ ਵੱਖਰੀ ਆ, ਬਾਅਦ 'ਚ ਇੱਕ ਦੂਜੇ ਨਾਲ ਕਲੇਸ਼ ਪਾ ਲੈਣਾ ਜਾਂ ਗੱਲ ਕਹਿ ਲੈਣਾ, ਉਹ ਵੱਖਰਾ ਆ ਕੰਮ, ਪਰ ਚਲਾਉਂਦੇ ਸਾਰੇ ਮੋਡੀਫਾਈ ਕਰਕੇ ਹੀ ਆ। ਇਹ ਆਪਣੇ ਭਰਾ ਵਾਲਾ ਟਰੈਕਟਰ ਆਇਆ 56 30 ਸਿੰਘਾਂ ਦੇ ਜਹਾਜ਼ ਵਾਲੇ ਦਾ। ਤੇ ਟਰੈਕਟਰ ਦੀ ਬਾਈ ਆਵਾਜ਼ ਬਹੁਤ ਸੋਹਣੀ, ਚਾਰ ਸਿਲੰਡਰ, ਚਾਰ ਸਿਲੰਡਰ ਹੀ ਆ, ਪਟਾਕਾ ਪਾਉਂਦਾ ਪੂਰਾ, ਮੈਂ ਕਹਿੰਦਾ ਸਿਰਾ ਹੀ ਲਾ ਦਿੰਦਾ ਆ। ਤੇ ਆਹ ਭਰਾ ਨੇ ਵਧੀਆ ਕੀਤਾ, ਕੱਟ ਸੁੱਚ ਲਾਇਆ ਆ, ਠੀਕ ਹੈ। ਇਹਨੂੰ ਵੀ 61 ਹੀ ਆ, 61 ਬਹੁਤ ਸੂਤ ਚੱਲਦੀ ਆ। ਤੇ ਲਾ ਲਓ ਬਾਈ, ਭਰਾ ਦਾ ਵੀ ਚੈਨਲ ਆ ਸਿੰਘਾਂ ਦੇ ਜਹਾਜ਼ ਦੇ ਨਾਮ ਤੋਂ, ਜਾ ਕੇ ਸਬਸਕ੍ਰਾਈਬ ਕਰ ਲਿਓ ਭਾਈ। ਤੇ ਆਪਣੇ ਵਾਲੇ ਝੋਟੇ ਦਾ ਕੰਮ ਚੱਲੀ ਜਾਂਦਾ, TURBO ਤਾਂ ਰੱਖਤੀ ਆ, TURBO Fit ਕਰਕੇ ਹੁਣ ਇਹਦੇ ਪੈਪਾਂ ਪੂਪਾਂ ਦੀ ਸੈਟਿੰਗ ਕਰਨ ਲੱਗੇ ਆ ਮੁੰਡੇ। ਹੈਂ ਲੈ ਵੀ, ਮੈਂ ਕਿਹਾ ਚਾਰ ਸਿਲੰਡਰ ਉੱਤੋਂ 61 ਲੱਗੀ ਹੋਵੇ, ਭਾਵੇਂ ਪਟਾਕਾ ਪੂਰਾ ਪਾਉਂਦਾ, ਦੱਸਦਾ ਵੀ ਹੈਗਾ। ਹੈਂ ਇੰਜਣ ਦੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਤਿੰਨ ਸਿਲੰਡਰ ਆ, ਕਰੋ ਚੈੱਕ, ਠੀਕ ਹੈ, ਦੇਖ ਲਿਆ। ਤੇ ਹੁਣ ਆਹ ਚਾਰ ਸਿਲੰਡਰ ਚੈੱਕ ਕਰ ਲਓ, ਇੱਥੋਂ ਸ਼ੁਰੂ ਹੁੰਦਾ ਆ ਇਹ, ਇੱਥੋਂ ਲੈ ਕੇ ਇੱਥੇ ਤੱਕ ਇੰਜਣ ਆ, ਵਾਰੇ ਨਹੀਂ ਆਉਣ ਦਿੰਦਾ, ਠੀਕ ਹੈ। ਦੇਖੋ ਤੁਸੀਂ, ਸੋਹਣਾ ਸੁਨੱਖਾ ਹੀ ਬਹੁਤ ਲੱਗਦਾ ਟਰੈਕਟਰ, ਲੰਬਾ ਚੌੜਾ ਜਿਹਾ। 61 ਹੀ ਲੱਗੀ ਇੱਥੇ ਵੀ, 61 ਹੀ ਆ ਸਾਰਿਆਂ ਦੇ ਝਾਲ ਝੱਲਣ ਵਾਲੀ, ਹੋਰ ਨਹੀਂ ਕੋਈ ਚੱਲਦੀ। ਪਹੁੰਚ ਗਿਆ ਪ੍ਰੋਸੈਸ ਨੇੜੇ ਤੇੜੇ ਹੀ, ਬਸ ਉਹ ਵਾਪਸੀ ਵਾਲੀ ਪਾਈਪ ਜੀ ਬਣਾਉਂਦੇ ਪਏ, ਉਹਦੇ ਕਰਕੇ ਟਾਈਮ ਲੱਗਦਾ ਆ, ਕਿਉਂਕਿ ਆ ਕੰਮ ਸਾਰਾ ਸਪੈਸ਼ਲ ਕੀਤਾ ਯਾਰ ਕੀ, ਤਾਂ ਕਰਕੇ। ਤੇ ਹੁਣ ਬਸ ਉਹ ਪਾਈਪ ਬਣ ਜੇ ਇੱਕ ਵਾਰੀ ਵਾਪਸੀ ਵਾਲਾ, ਤੇ ਫੇਰ ਤਾਂ ਫਿਟਿੰਗ ਨਾਲ ਅੱਗੇ ਲੱਗ ਜਾਣੀ ਆ, ਉਹਦੇ ਕਰਕੇ ਟਾਈਮ ਲੱਗਦਾ ਪਿਆ ਆ, ਤੇ ਨਹੀਂ ਤਾਂ ਹੁਣ ਤੱਕ ਹੋ ਜਾਣਾ ਸੀ। ਆ ਭਾਈ ਰਾਮ ਪਿਆਰੀ, ਇਹਨੇ ਬਹੁਤ ਸਾਥ ਦਿੱਤਾ ਆਪਣਾ, ਸਾਲ ਡੇਢ ਸਾਲ ਬਹੁਤ ਵਧੀਆ ਰਿਹਾ। ਤੇ ਹੁਣ ਬਸ ਇਹ ਲਾ ਕੇ ਫਿਰ ਤੁਹਾਨੂੰ ਚੈੱਕ ਕਰਾਉਂਦੇ ਆ। ਥੋੜਾ ਜਿਹਾ ਟਾਈਮ ਰੁਕ ਜਾਓ, ਵਾਪਸੀ ਪੈਪ ਬਣ ਜੇ, ਉਹਦੀ ਵੇਟ ਚੱਲਣ ਡਈ ਆ। TURBO ਹੋ ਗਈ ਆਪਣੀ ਫਿੱਟ, ਤੇ ਹੁਣ ਇਹਦਾ ਬੈਂਡ ਪਾਈਪ ਬਣਨਾ ਆ ਬਸ, ਠੀਕ ਹੈ। ਇਹਦੀ ਨਾ ਵਾਪਸੀ ਪੈਪ ਬਣਾਉਣ ਨੂੰ ਬਹੁਤ ਟਾਈਮ ਲੱਗਾ, ਕਿਉਂਕਿ ਸਾਰਾ ਕੁਝ ਹੀ ਚੇਂਜ ਕੀਤਾ ਆਪਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਠੀਕ ਨਹੀਂ? ਤਾਂ ਕਰਕੇ ਵਾਪਸੀ ਪੈਪ ਬਣਾਉਣ 'ਚ ਟਾਈਮ ਲੱਗ ਗਿਆ। ਤੇ ਹੁਣ ਮੁੰਡਾ ਬੈਂਡ ਬਣਾਉਣ ਲੱਗਿਆ ਆ ਇਹਦੇ, ਬਾਕੀ ਸ਼ੋ ਸ਼ੂ ਰੱਖ ਕੇ ਦੇਖਦੇ ਆ ਕੀ ਪੋਜੀਸ਼ਨ ਆਉਂਦੀ ਹੈ ਕੀ ਨਹੀਂ। ਤੇ ਬਾਈ ਮੇਰਾ ਨਾ ਬੜਾ ਟਾਈਮ ਤੋਂ ਮਨ ਸੀਗਾ ਵੀ ਆਪਾਂ 61 ਨੰਬਰ ਲਵਾਈਏ, ਕਿਉਂਕਿ ਜਦੋਂ ਵੀ ਇਹ TURBO ਆਪਾਂ ਲਾਈ ਦੀ ਨਾ, ਛੋਟੀ ਲਾਈ ਦੀ, ਉਹ ਖੇਤੀ ਖੂਤੀ ਵਾਸਤੇ ਆ, ਠੀਕ ਹੈ। ਤੇ ਖੇਤੀ ਵਾਲਾ ਕੰਮ ਵਧੀਆ ਚੱਲਦਾ, 61 ਤੇ ਵੀ ਵਧੀਆ ਚੱਲਦਾ ਆ, ਡਿਪੈਂਡ ਕਰਦਾ ਬਾਕੀ ਆਪਣੇ ਪੰਪ ਤੇ, ਛੋਟੀਆਂ ਮੋਟੀਆਂ ਹੋਰ ਚੀਜ਼ਾਂ ਤੇ, ਠੀਕ ਹੈ। ਹੁਣ ਕਈ ਵੀਰ ਭਰਾ ਨਾ ਮੈਸੇਜ ਕਰਦੇ ਨੇ, ਬਾਈ ਅਸੀਂ ਆਹ ਕਰਾਉਣਾ, ਉਹ ਕਰਾਉਣਾ। ਵੀਰੋ, ਕਦੀ ਵੀ ਕਿਸੇ ਦੇ ਅਕੋਰਡਿੰਗਲੀ ਆਪਣੀ ਚੀਜ਼ ਦਾ ਕੰਮ ਨਾ ਕਰਾਓ। ਜੋ ਤੁਸੀਂ ਕੰਮ ਕਰਾਉਣਾ ਨਾ, ਪੰਪ ਕਰਾਉਣਾ ਆ ਜਾਂ TURBO, ਅੱਵਲ ਤਾਂ ਖੇਤੀ ਵਾਲੇ ਟਰੈਕਟਰ ਨੂੰ ਛੇਤੀ ਛੇਤੀ TURBO ਦੀ ਲੋੜ ਨਹੀਂ ਪੈਂਦੀ, ਠੀਕ ਹੈ। ਜੇ ਤੁਸੀਂ ਇੱਕ ਨਾਰਮਲ ਵੇ ਤੇ ਖੇਤੀ ਕਰਦੇ ਹੋ, ਫਿਰ ਪੰਪ ਦਾ ਕੰਮ ਕਰਾ ਲਓ ਥੋੜਾ ਬਹੁਤਾ। ਪਰ ਜੇ ਥੋੜਾ ਜਿਹਾ ਤਿੱਖਾ, ਥੋੜਾ ਜਿਹਾ ਤਿੱਖਾ ਕਰਦੇ ਕਰਦੇ ਤਮਾ ਵੱਧ ਜਾਂਦੀ ਆ, ਠੀਕ। ਤੁਸੀਂ ਮੈਨੂੰ ਦੇਖਦੇ ਹੀ ਆ ਰਹੇ ਹੋ, ਅੱਜ 3 ਸਾਲ ਹੋ ਗਏ ਆ ਵੀ ਆਪਾਂ ਕੁਛ ਨਾ ਕੁਛ, ਕੁਛ ਨਾ ਕੁਛ ਚੇਂਜ ਕਰੀ ਜਾਈਦਾ ਆ, ਠੀਕ। ਇਹ ਆਪਣੇ ਅਕੋਰਡਿੰਗਲੀ ਹੁੰਦਾ, ਜਿੱਥੇ ਆਪਾਂ ਨੂੰ ਟੇਸਟ ਆਪਾਂ ਨੂੰ ਚਾਹੀਦਾ ਆ, ਉਦਾਂ ਉਦਾਂ ਦਾ ਕੰਮ ਕਰਾਉਣਾ ਪੈਂਦਾ ਆ, ਠੀਕ ਹੈ। ਬਾਕੀ ਆਪਣੇ ਭਾਜੀ ਹੁਣੀ ਵੀ ਆ ਗਏ ਆ, ਭਾਜੀ ਹੁਣਾਂ ਨੂੰ ਕਰਾਉਂਦੇ ਆ ਚੈੱਕ। ਆਓ ਜੀ, ਆ ਗਏ ਜੀ।
ਹੁਣ ਆਪਣਾ ਮਹਿਕਮਾ ਉਹ ਆਇਆ ਜਿਹੜਾ ਚੀਜ਼ ਸਾਡੀ ਨੂੰ ਪਾਸ ਕਰੂਗਾ।
ਹੋਰ ਵੀ ਵਧੀਆ।
ਕਿੱਦਾਂ ਭਾਜੀ, ਸੈੱਟ ਆ?
ਕੈਸੇ ਹੋ ਜੀ? ਵਧੀਆ।
ਆ ਲੈ ਪਾਵਰ ਬੈਂਕ ਲੈ ਲਾ, ਆ ਲੀਡ ਉੱਚ ਰੱਖ ਲਈ ਗੱਡੀ 'ਚ। ਵੀਰੋ, ਇੱਕ ਆਪਾਂ ਲਿਆਂਦੀ ਇਹਦੀ ਰੇਸ ਵਾਲੀ ਨੋਬ, ਸਕਲ ਟਾਈਪ। ਮੈਨੂੰ ਨਾ ਉਹ ਨੋਬ ਚੇਂਜ ਕਰਨੀ ਸੀ, ਮੈਂ ਕਿਹਾ ਵੀ ਆਹ ਵਾਲੀ ਲਾਵਾਂਗੇ। ਲੈ ਲੈ ਵੀ ਸਿਆ, ਇਹਦਾ ਮੈਂ ਦੂਜਾ ਜਗਾੜਮੈਂਟ ਦਿੰਨਾ ਤੈਨੂੰ ਅੰਦਰ ਦਾ। ਆਹ ਫੜ, ਆਹ ਖੋਲ ਲਾ, ਪੈਕਿੰਗ ਪਾ ਲਾ ਇਹਦੇ ਹਿਸਾਬ ਨਾਲ ਜਿਹੜੀ ਤੈਨੂੰ ਵਧੀਆ ਉਹ 'ਚ ਫਿੱਟ ਆ ਜਾਵੇ। ਖੋਲ ਲਾ ਪੈਕਟ, ਖੋਲ ਲਾ, ਮੈਂ ਤੈਨੂੰ ਦੱਸਦਾ।
ਨਟ ਦਿੱਤੇ।
ਨਟ ਵੀ ਵਿੱਚ ਹੀ ਆ ਇਹਦੇ। ਤੇ ਆਹ ਆਪਣੀ ਨਾ ਰੇਸ ਵਾਲੇ ਲੀਵਰ ਤੇ ਆਹ ਲਾਉਨੇ ਆ ਜਗਾੜਮੈਂਟ। ਹੁਣ ਕੱਸ ਦੇ ਇਹਨੂੰ ਚੰਗੇ ਤਰੀਕੇ ਨਾਲ।
ਸਿੱਧਾ ਆ।
ਹਾਂ ਹਾਂ, ਸਿੱਧਾ ਹੀ ਆ।
ਉਹ ਵੀ ਪਾਈ ਹੋਈ।
ਆਹੋ, ਇਹ ਵੀ ਪਾ ਲਾ। ਚਲੋ ਜੀ, ਚਲੋ। ਉਹ ਨੋਬ ਨਾ ਹੋਰ ਹੀ ਤਰ੍ਹਾਂ ਦੀ ਲੱਗਦੀ ਸੀ, ਗੱਦੋ ਜੀ। ਇਹਨੂੰ ਟਾਈਟ ਕਰ ਦੇ ਬਾ ਚੰਗੇ ਤਰੀਕੇ ਨਾਲ।
ਸਿੱਧਾ।
ਸਿੱਧਾ ਹੀ ਆ, ਸਹੀ ਆ, ਸਹੀ ਆ, ਕੋਈ ਐਡਾ ਚੱਕਰ ਨਹੀਂ।
ਦੇਖ ਲਾ।
ਆਉਣ ਦੇ। ਹੁਣ ਦੂਜੇ ਤਰੀਕੇ ਨਾਲ ਜ਼ੋਰ ਮਾਰਦੇ ਆ ਲੈਣਕੀ ਪਾ ਕੇ। ਹਾਂ, ਉਹ ਵੀਰੋ, ਆਪਣੀ ਨੋਬ ਜਿਹੜੀ ਆ ਇਹ ਵੀ ਡਨ ਹੋ ਗਈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਟਰੈਕਟਰ ਬਣਦੇ ਆ। ਚਲੋ, ਇਹ ਆ ਡੇਂਜਰ ਪਾਰਟ ਇਹਦਾ। ਸਹੀ ਆ, ਹਿਲਦੀ ਤਾਂ ਨਹੀਂ?
ਨਾ।
ਵਾਹ, ਸਹੀ ਆ, ਓਕੇ ਰਿਪੋਰਟ ਆ। ਇਹਨੂੰ ਐਲਨ ਕੀ ਨੂੰ ਪਾ ਲਾ ਇਹ 'ਚ ਹੀ। ਤੇ ਵੀਰੋ, ਇਹਦੀਆਂ ਨਾਲ ਲਿਆਂਦੀਆਂ ਆਪਾਂ ਲਾਈਟਾਂ 6-6 ਲੈਂਸਾਂ ਵਾਲੀਆਂ, ਠੀਕ ਹੈ। ਇਹ ਲੈਂਸਾਂ ਵਾਲੀਆਂ ਲਾਈਟਾਂ ਤੇ ਫਿਰ ਆਪਾਂ ਜੁਗਾੜੀਆਂ ਤੋਂ ਲਵਾਵਾਂਗੇ ਆਪਣੇ ਤੋਂ, ਕਿਉਂਕਿ ਇੱਥੇ ਦਾ ਆਹ ਕੰਮ ਕਰਨ 'ਚ ਹੀ ਆਪਾਂ ਨੂੰ ਟਾਈਮ ਬਹੁਤ ਲੱਗ ਜਾਣਾ ਆ, ਠੀਕ ਹੈ। ਬਾਕੀ ਇਹ ਕਰਾ ਲਿਆ ਆ ਤੇ ਹੋ ਜਵੇ। ਚਲੋ, ਨੋਬ ਬਦਲ ਹੋ ਗਈ ਆਪਣੀ। ਸੋ ਬੈਂਡ ਵੀ ਤਿਆਰ ਹੋਈ ਜਾਂਦਾ, ਬਾਕੀ ਸਾਰੀ ਫਿਟਿੰਗ ਹੋ ਗਈ ਆ। ਸ਼ੋ ਸ਼ੂ ਆਪਣੀ ਲਾਤੀ ਸੀਗੀ ਟਰੈਕਟਰ ਦੀ, ਠੀਕ ਹੈ। ਹੁਣ ਸਿਰਫ ਇਹਦਾ ਰਹਿ ਗਿਆ ਜੀ ਬੈਂਡ ਵਾਲਾ ਕੰਮ। ਬੈਂਡ ਵਾਲਾ ਕੰਮ ਨਿਬੜ ਗਿਆ ਤਾਂ ਟਰੈਕਟਰ ਓਕੇ ਹੋ ਜਾਣਾ ਜੀ ਬਿਲਕੁਲ। ਜਿਹੜਾ ਬੈਂਡ ਕੰਪਨੀ ਵਾਲਾ ਆ, ਇਹਦੇ 'ਚ ਆਪਾਂ ਉਹਦਾ ਕੋਈ ਪਾਰਟ ਯੂਜ਼ ਨਹੀਂ ਕਰਨਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਹੀ ਆ, ਸਾਰਾ ਸਮਾਨ ਚੇਂਜ ਕੀਤਾ, ਉਹਦੇ ਕਰਕੇ ਬੈਂਡ ਆਪਾਂ ਨੂੰ ਸਪੈਸ਼ਲੀ ਬਣਾਉਣਾ ਪੈਣਾ ਆ, ਠੀਕ ਹੈ। ਤੇ ਹੁਣ ਮੁੰਡਾ ਆਪਣਾ ਲੱਗਾ ਆ ਸਪੈਸ਼ਲ ਬੈਂਡ ਬਣਾਉਣ ਨੂੰ। ਇਹਨੂੰ ਹਾਲੈਂਡ ਟਾਈਪ ਬੈਂਡ ਆਉਣਾ, ਬਸ ਇੱਥੋਂ ਹੀ ਥੋੜਾ ਜਿਹਾ ਆਉਣਾ, ਇਦਾਂ ਲੱਗ ਜਾਣਾ ਉੱਪਰ ਨੂੰ ਕੱਢ ਕੇ, ਠੀਕ ਹੈ। ਬਾਕੀ ਪੇਂਟ ਇਦਾਂ ਨਹੀਂ, ਕੈਮਰੇ 'ਚ ਨਹੀਂ ਜਸਟਿਸ ਹੁੰਦਾ, ਉਦਾਂ ਜਿਹੜਾ ਅੱਖੀਂ ਦੇਖਦਾ ਉਹਨੂੰ ਸੋਹਣਾ ਲੱਗਦਾ। ਬਾਕੀ ਇੱਧਰ ਕਰਤਾ ਮੁੰਡੇ ਨੇ ਬੈਂਡ ਲਗਭਗ ਤਿਆਰ, ਕਰੋ ਚੈੱਕ।
ਤੇ ਇਹ ਬੈਂਡ ਤਿਆਰ ਹੋ ਗਿਆ ਤਾਂ ਆਪਣੀ ਸਾਰੀ ਫਿਟਿੰਗ ਓਕੇ ਹੋ ਜਾਣੀ। ਬਾਕੀ ਆ ਗੇਅਰ ਨੋਬ ਲਾਤਾ, ਤੁਸੀਂ ਚੈੱਕ ਕਰ ਲਓ। ਇਹਦਾ ਸੋਹਣਾ ਲੱਗਦਾ ਬਾਈ, ਦੱਸ ਦਿਓ ਇਹ ਵੀ ਕਮੈਂਟ ਕਰਕੇ। ਤੇ ਇੱਕ ਵਾਰੀ ਹੋ ਜਾਵੇ ਸਾਰੀ ਫਿਟਿੰਗ, ਫਿਰ ਤੁਹਾਨੂੰ ਜ਼ੋਰ ਜਲਵਾ ਦਿਖਾਉਂਦੇ ਆ। ਜ਼ੋਰ ਜਲਵਾ ਤਾਂ ਵੈਸੇ ਦਿਖਾ ਨਹੀਂ ਹੋਣਾ, ਜਲਵਾ ਦਿਖਾ ਹੋਣਾ, ਜ਼ੋਰ ਨਹੀਂ ਦਿਖਾ ਹੋਣਾ। ਹੁਣ ਟਾਈਮ ਹੋ ਗਿਆ ਜੀ ਲਗਭਗ 10 ਵਜੇ ਦਾ, ਠੀਕ ਹੈ। ਤੇ ਆਪਣੇ ਦੀਪ ਭਰਾ ਵਾਲਾ ਟਰੈਕਟਰ ਜਿਹੜਾ ਸਿੰਘਾਂ ਦੇ ਜਹਾਜ਼ ਵਾਲੇ ਵੀਰ ਦਾ 5630, ਇਹਨੂੰ ਕਰਨ ਲੱਗੇ ਆ ਚੈੱਕ, ਠੀਕ ਹੈ। ਟਰੈਕ ਤੇ ਪਹੁੰਚੇ ਸੀ। ਟਰੈਕ ਹੁਣ ਇਸ ਟਾਈਮ ਤਾਂ ਤੁਹਾਨੂੰ ਦੇਖਣਾ ਘੱਟ ਵੱਧ ਹੀ ਆ, ਪਰ ਨਹੀਂ ਨਹੀਂ, ਲਾਈਟ ਚ ਓਕੇ ਆਈ ਜਾਂਦਾ ਆ। ਮੈਂ ਵੀਡੀਓ ਵੀ ਇੱਕ ਪਹਿਲੇ ਲੈਂਸ ਤੇ ਬਣਾ ਰਿਹਾ, ਜਿਹੜਾ ਇੱਕ ਜ਼ੂਮ ਇੱਕ ਹੁੰਦਾ ਆ। ਤੇ ਚੈੱਕ ਕਰੋ, ਫਰਾਟੇ ਮਾਰਦਾ ਟਰੈਕਟਰ ਪੂਰੇ। ਲੈ ਵੀ ਆਹ ਕਰੋ ਫਿਰ ਚੈੱਕ ਤੁਸੀਂ ਟਰੈਕ ਦੇ ਅੰਦਰ। ਹੁਣ ਖੁੱਤੀ ਪੱਟਾਂਗੇ ਇੱਥੇ, ਆਪਣੇ ਬੰਦੇ ਮਗਰ ਆਈ ਜਾਂਦੇ ਆ, ਉਹ ਚੈੱਕ ਕਰੋ। ਹਾਂਜੀ, ਆ ਜਾਓ ਆ ਜਾਓ, ਥੱਲੇ ਰੱਖ ਦੋ। ਲਓ ਜੀ, ਫਾਲੇ ਸਿੱਟ ਤੇ ਆ ਮੁੰਡੇ ਨੇ, ਹੁਣ ਦੇਖਦੇ ਆ ਕੀ ਘੁਤਰੀਆਂ ਕੱਢਦਾ ਟਰੈਕਟਰ। ਬਾ ਚਾਰ ਸਿਲੰਡਰ ਆ, ਇਹਨੂੰ ਪਰਵਾਹ ਪਰਵੂ ਕੋਈ ਨਹੀਂ, ਇਹਨੇ ਤਾਂ ਡਾੜਾ ਮਾਰਨਾ ਸਾਰਾ ਕੁਝ। ਲਓ, ਇਹ ਟਰੈਕ ਬਹੁਤ ਜੱਡਾ ਟਰੈਕ। ਉਹ ਲੈ, ਇਹਨੂੰ ਕੀ ਫਰਕ ਆ, ਉਹ ਤਾਂ ਸਾਰੇ ਚੱਕਰ ਫੜ ਗਿਆ। ਲੈ ਬੱਲੇ, ਇਹ ਟਰੈਕ ਬਹੁਤ ਗੰਦਾ ਟਰੈਕ ਆ, ਪਾਂਡੂ ਵਾਲਾ ਟਰੈਕ ਆ ਇੱਕ ਤਰ੍ਹਾਂ ਦਾ ਇਹ।
ਟਰੈਕ ਬਹੁਤ ਇਹ ਭੈਣ ਚੋ ਟਰੈਕਟਰ ਦੀ ਜਾਨ ਲੈਂਦਾ ਪੂਰੀ ਇਹ।
ਔਰਾ ਜਿਹਾ ਟਰੈਕ ਆ। ਹਾਂ, ਉਹ ਦੇਖ, ਮੈਂ ਕਹਿੰਦਾ ਉਹਨੂੰ ਫਰਕ ਹੀ ਕੋਈ ਨਹੀਂ। ਉਹ ਚੈੱਕ ਕਰ, ਉੱਡਿਆ ਫਿਰਦਾ ਦੇ ਟਰੈਕ 'ਚ। ਲੈ ਬੱਲੇ ਬੱਲੇ ਬਾਬੇ, ਇੰਜਣ ਵੀ ਚਾਰ ਸਿਲੰਡਰ ਆ, ਇਹ ਕਿੱਥੇ ਦੱਬਦਾ? ਇਹ 3630 ਨਹੀਂ ਮਾਣ ਆਉਂਦਾ ਇਹਦਾ, ਫੇਰ ਉਹ ਤੋਂ ਉੱਤੇ ਦੀ ਆ, ਦੋ ਭਰਾ ਦੋ ਦੋ ਗੁਣਾ ਵੱਡਾ ਆ। ਹੈ ਭਾਜੀ, ਮੈਂ ਕਿਹਾ ਉਹਨੂੰ ਤਾਂ ਪਤਾ ਹੀ ਨਹੀਂ ਲੱਗਾ, ਸਾਰੇ ਹੀ RPM ਲੈ ਗਿਆ। ਹਾਂਜੀ ਵੀਰੋ, ਹਾਲੈਂਡ ਦੀ ਟੈਸਟਿੰਗ ਕਰਕੇ ਆ ਗਏ ਸੀਗੇ। ਬਹੁਤ ਸੋਹਣਾ ਚੱਲਦਾ ਬਾਬਿਓ। ਚੌਥਾ ਚੌਥਾ ਹਾਈ ਵੀ ਪਤੰਦਰ ਚੱਕੀ ਜਾਂਦਾ ਹੈ, ਕਿਉਂਕਿ ਟਰੈਕਟਰ ਹੀ ਐਡਾ ਵੱਡਾ, 15 ਹਲ ਉਹਨੂੰ ਕੀ ਜਾਂਦੇ ਆ। ਤੇ ਬੈਂਡ ਮੁੰਡੇ ਨੇ ਤਿਆਰ ਕਰਤਾ ਆ, ਰਗੜ ਰਗੜਾਈਆ ਚੱਲਣ ਡਿਆ ਇਹਦਾ। ਤੇ ਇੱਕ ਵਾਰੀ ਹੋ ਜਵੇ ਰੈਡੀ। ਬੈਂਡ ਤਾਂ ਚਲੋ ਹੋ ਗਿਆ, ਬਸ ਫਿੱਟ ਕਰਨਾ ਹੁਣ ਰਗੜ ਕੇ। ਕਰੋ ਚੈੱਕ, ਮਾਰਦਾ ਲਾਟਾਂ ਪੂਰੀਆਂ। ਚਾਰ ਸਿਲੰਡਰ ਦੀ ਬਾਈ ਆਵਾਜ਼ ਹੀ ਬਹੁਤ ਵੱਖਰੀ ਆ, ਬਹੁਤ ਜ਼ਿਆਦਾ। ਇੱਧਰ ਆਪਣੇ ਵਾਲਾ ਖਲੋਤਾ ਝੋਟਾ, ਬਸ ਇਹਦਾ ਵੀ ਕੰਮ ਨਿਬੜ ਚੱਲਿਆ ਹੁਣ ਬਸ। ਹੋ ਗਿਆ ਬੈਂਡ ਤਿਆਰ, ਠੀਕ ਹੈ, ਲੱਗ ਗਿਆ ਆਪਣਾ ਸਲੈਂਸਰ ਵੀ। ਇੱਕ ਨਟ ਰਹਿੰਦਾ ਲਾਉਣ ਵਾਲਾ ਪਿੱਛੇ, ਉਹ ਦੂਜਾ ਪੈਣਾ ਆ ਉਹਨੂੰ। ਮੁੰਡਾ ਕਹਿੰਦਾ ਭਾਜੀ ਉਹ ਪਾ ਦੇਵਾਂ ਬਸ, ਬਾਕੀ ਕੰਮ ਡਨ ਹੋ ਗਿਆ ਆ। ਤੇ ਹੁਣ ਦੇਖਦੇ ਆ ਆਵਾਜ਼ ਬੂਝ ਕਿਹੋ ਜੀ ਬਣੀ ਆ। ਉਮੀਦ ਆ ਵੀ ਆਵਾਜ਼ ਸੋਹਣੀ ਬਣੂਗੀ, ਕਿਉਂਕਿ ਆ ਬੈਂਡ ਸਪੈਸ਼ਲੀ ਬਣਾਇਆ ਮੈਂ, ਕੰਪਨੀ ਵਾਲਾ ਨਹੀਂ ਯੂਜ਼ ਕੀਤਾ। ਮੈਨੂੰ ਇਹ ਸੀ ਵੀ ਸਪੈਸ਼ਲੀ ਬਣਾਉਣਾ ਬੈਂਡ ਆਪਾਂ, ਠੀਕ ਹੈ। ਤੇ ਬਸ ਬਾਕੀ ਤੁਸੀਂ ਦੇਖ ਲਿਓ, ਹੁਣ ਚੈੱਕ ਕਰਾਉਂਦੇ ਆ ਤੁਹਾਨੂੰ ਆਵਾਜ਼।
ਇਹ ਕਦੋਂ ਕੋਣ ਮੈਂ ਕਿਹਾ ਆ ਗਿਆ ਮੀਂਹ ਆ ਕੇ ਪੈਂਦਾ। ਯਾਰ ਸਾਹਿਬ ਨਾ ਭੈਣ ਚੋ ਕਿਹੜੇ ਮਨੀ ਦਾ
ਆਂਢ ਗੁਆਂਢ ਤਾਂ ਬਹੁਤ। ਹਾਂਜੀ ਵੀਰੋ, ਹੋ ਗਿਆ ਕੰਮ ਕੰਪਲੀਟ ਆਪਣਾ, ਠੀਕ ਹੈ। ਬਸ ਨਿਕਲਣ ਲੱਗੇ ਸੀ ਵਾਪਸੀ ਤੇ ਸ਼ਾਟ ਮੈਂ ਇੱਕ ਦੋ ਲਾ ਦੂੰਗਾ ਤੁਹਾਡੇ ਉਹ 'ਚ ਆਪਣੇ ਰੋਡ ਤੇ ਭਜਾਉਂਦਿਆਂ ਦੇ। ਬਾਕੀ ਦਾ ਟੈਸਟ ਹਲੇ ਕੀਤਾ ਨਹੀਂ ਕਿਤੇ ਖੱਤੇ ਖੁੱਤੇ 'ਚ, ਰੋਡ ਵਾਲੇ ਸ਼ਾਟ ਲਾ ਦੂੰਗਾ, ਉਹ ਤੁਸੀਂ ਵੇਖ ਲਿਓ। ਸੋ ਇਹਨੂੰ ਹੁਣ ਲੈ ਕੇ ਚੱਲੇ ਆ ਘਰ ਨੂੰ, ਠੀਕ ਹੈ ਜੀ। ਤੇ ਹੁਣ ਤਾਂ ਬਰੌਲਾ ਹੀ ਆ। ਆਹ ਚੈੱਕ ਕਰੋ, ਤੀਜਾ ਗੇਅਰ ਆ, ਠੀਕ ਹੈ। ਲੈ, ਬਹੁਤ ਤੇਜ਼ ਆ ਟਰੈਕਟਰ ਇਸ ਟਾਈਮ, ਇਹਨੂੰ ਆਪਾਂ ਕੰਟਰੋਲ ਹੀ ਨਹੀਂ ਕਰ ਸਕਦੇ। ਬੰਦਾ ਕਹਿੰਦਾ ਬੰਬ ਬਣਾਇਆ ਆ। ਬਾਬੇ ਉਹ ਡਰ ਲੱਗਦਾ, ਡਰ ਇਹਨੂੰ ਭਜਾਉਣ ਲੱਗਿਆ ਨੂੰ।
The useless for shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾਂ ਕੁਆਰੀਆਂ।